ਮੈਂ ਖਾਲੀ ਸੜਕ ਦੇਖ ਕੇ ਕਿਨਾਰੇ ਭੱਜਦੀ ਚਲੀ ਜਾ ਰਹੀ ਸੀ। ਇੱਕ ਪਲ ਦੇ ਲਈ ਵੀ ਰੁਕਣਾ ਮੇਰੇ ਲਈ ਖਤਰੇ ਤੋਂ ਖਾਲੀ ਨਹੀਂ ਸੀ, ਕਿਉਂਕਿ ਉਹ ਲੋਕ ਕਦੇ ਵੀ ਮੇਰਾ ਪਿੱਛਾ ਕਰ ਸਕਦੇ ਸੀ, ਮੈਨੂੰ ਫੜ ਸਕਦੇ ਸੀ। ਮੈਂ ਆਪਣੇ ਸਰੀਰ ਦੀ ਸਾਰੀ ਤਾਕਤ ਨੂੰ ਇਕੱਠਾ ਕਰਕੇ ਭੱਜ ਰਹੀ ਸੀ, ਪਰ ਹੁਣ ਮੇਰੇ ਅੰਦਰ ਇੰਨੀ ਤਾਕਤ ਨਹੀਂ ਸੀ ਕਿ ਮੈਂ ਹੁਣ ਹੋਰ ਜ਼ਿਆਦਾ ਭੱਜ ਸਕਾਂ। ਹੁਣ ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਸੀ, ਇਸ ਲਈ ਸੜਕ ਦੇ ਕਿਨਾਰੇ ਬੈਠ ਗਈ। ਇੰਨਾ ਜ਼ਿਆਦਾ ਭੱਜਣ ਨਾਲ ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ। ਮੇਰੇ ਸਰੀਰ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਮੈਂ ਇੱਕ ਕਦਮ ਵੀ ਅੱਗੇ ਚੱਲ ਸਕਾਂ, ਕਿਉਂਕਿ ਮੈਂ ਹੁਣੇ ਤਿੰਨ ਘੰਟੇ ਪਹਿਲਾਂ ਹੀ ਇੱਕ ਨੰਨੀ ਜਿਹੀ ਜਾਨ ਨੂੰ ਜਨਮ ਦਿੱਤਾ ਸੀ। ਕਮਜ਼ੋਰੀ ਦੇ ਕਾਰਨ ਮੈਨੂੰ ਚੱਕਰ ਆਉਣ ਲੱਗੇ ਸੀ, ਪਰ ਮੈਨੂੰ ਆਪਣੀ ਨੰਨੀ ਜਿਹੀ ਜਾਨ ਨੂੰ, ਆਪਣੀ ਪਿਆਰੀ ਜਿਹੀ ਕੁੜੀ ਨੂੰ ਉਹਨਾਂ ਦਰਿੰਦਿਆਂ ਤੋਂ ਬਚਾਉਣਾ ਸੀ। ਇਸ ਲਈ ਮੈਂ ਹਸਪਤਾਲ ਤੋਂ ਭੱਜ ਆਈ ਸੀ। ਆਮ ਹਾਲਤ ਵਿੱਚ ਤਾਂ ਇਹ ਸੋਚਣਾ ਨਾਮੁਮਕਿਨ ਸੀ, ਪਰ ਜਿੰਨਾ ਹਾਲਾਤਾਂ ਤੋਂ ਮੈਂ ਲੰਘ ਰਹੀ ਸੀ, ਉਸ ਵਿੱਚ ਮੈਨੂੰ ਇਹ ਸਭ ਕਰਨਾ ਹੀ ਪਿਆ। ਮੇਰਾ ਨਾਂ ਕਵਿਤਾ ਹੈ ਤੇ ਮੈਂ ਇੱਕ ਅਨਾਥ ਕੁੜੀ ਹਾਂ। ਮੇਰੇ ਚਾਚਾ ਤੇ ਚਾਚੀ ਨੇ ਮੈਨੂੰ ਪਾਲ ਕੇ ਵੱਡਾ ਕੀਤਾ। ਚਾਚਾ ਤਾਂ ਮੈਨੂੰ ਬਹੁਤ ਪਿਆਰ ਕਰਦੇ ਸੀ, ਪਰ ਚਾਚੀ ਦੇ ਲਈ ਮੈਂ ਸਿਰਫ ਬੋਝ ਸੀ। ਪੂਰਾ ਦਿਨ ਕੰਮ ਕਰਵਾਉਂਦੀ ਸੀ ਅਤੇ ਫਿਰ ਸਭ ਦੇ ਖਾਣਾ ਖਾਣ ਤੋਂ ਬਾਅਦ ਬਚਿਆ ਹੋਇਆ ਖਾਣਾ ਮੈਨੂੰ ਦਿੰਦੀ ਸੀ। ਮੇਰੀ ਚਚੇਰੀ ਭੈਣ ਸੁਨੀਤਾ ਦੇ ਮੰਗੇਤਰ ਨੇ ਜਦੋਂ ਸੁਨੀਤਾ ਨਾਲ ਮੰਗਣੀ ਤੋੜ ਕੇ ਮੇਰੇ ਨਾਲ ਵਿਆਹ ਕਰਨ ਦੀ ਗੱਲ ਰੱਖੀ ਤਾਂ ਚਾਚੀ ਦੇ ਸਿਰ ਤੇ ਤੇ ਆਸਮਾਨ ਡਿੱਗ ਪਿਆ। ਉਹ ਤਾਂ ਗੁੱਸੇ ਨਾਲ ਫਟ ਪਈ। ਮੇਰੀ ਜ਼ਿੰਦਗੀ ਤਾਂ ਵੈਸੇ ਹੀ ਤਕਲੀਫਾਂ ਨਾਲ ਭਰੀ ਸੀ। ਸੁਨੀਤਾ ਦੇ ਮੰਗੇਤਰ ਨੇ ਮੇਰੀ ਜ਼ਿੰਦਗੀ ਵਿੱਚ ਹੋਰ ਵੀ ਜ਼ਿਆਦਾ ਕੰਡੇ ਬੀਜ ਦਿੱਤੇ ਸਨ। ਚਾਚੀ ਨੇ ਮੈਨੂੰ ਵਾਲਾਂ ਤੋਂ ਖਿੱਚਦੇ ਹੋਏ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਸੀ ਅਤੇ ਪੂਰਾ ਦਿਨ ਖਾਣ ਨੂੰ ਕੁਝ ਵੀ ਨਹੀਂ ਦਿੱਤਾ ਸੀ। ਚਾਚਾ ਮੈਨੂੰ ਪਿਆਰ ਤਾਂ ਕਰਦੇ ਸੀ, ਪਰ ਉਹ ਬੁੱਢੇ ਹੋ ਚੁੱਕੇ ਸੀ ਅਤੇ ਚਾਚੀ ਦੇ ਸਾਹਮਣੇ ਉਹਨਾਂ ਦੀ ਕੁਝ ਨਹੀਂ ਚੱਲਦੀ ਸੀ। ਅਗਲੇ ਦਿਨ ਚਾਚੀ ਨੇ ਮੈਨੂੰ ਬਾਹਰ ਕੱਢਿਆ, ਇੱਕ ਜੋੜਾ ਕੱਪੜਾ ਮੇਰੇ ਵੱਲ ਸੁੱਟਿਆ ਤੇ ਮੈਨੂੰ ਕਿਹਾ, ਇਸ ਨੂੰ ਪਾ ਕੇ ਤਿਆਰ ਹੋ ਜਾ, ਅੱਜ ਤੇਰਾ ਵਿਆਹ ਹੈ। ਮੈਂ ਹੈਰਾਨ ਜਿਹੀ ਹੋ ਕੇ ਚਾਚੀ ਦਾ ਮੂੰਹ ਦੇਖ ਰਹੀ ਸੀ। ਦੂਜੇ ਸ਼ਹਿਰ ਵਿੱਚ ਚਾਚੀ ਦੀ ਸਹੇਲੀ ਰਹਿੰਦੀ ਸੀ। ਉਹਨਾਂ ਦੇ ਮੁੰਡੇ ਨਾਲ ਚਾਚੀ ਨੇ ਮੇਰਾ ਵਿਆਹ ਕਰਵਾ ਦਿੱਤਾ। ਮੈਂ ਚਾਚੀ ਦੇ ਟੁਕੜਿਆਂ ਤੇ ਪਲਣ ਵਾਲੀ, ਨਾ ਹੀ ਮੇਰੇ ਅੰਦਰ ਇੰਨੀ ਹਿੰਮਤ ਸੀ ਤੇ ਨਾ ਹੀ ਮੇਰੀ ਇੰਨੀ ਔਕਾਤ ਸੀ ਕਿ ਮੈਂ ਚਾਚੀ ਨੂੰ ਸਵਾਲ ਕਰ ਸਕਾਂ ਕਿ ਜਿਸ ਦੇ ਨਾਲ ਮੇਰਾ ਵਿਆਹ ਹੋ ਰਿਹਾ ਹੈ ਉਹ ਕਿਹੋ ਜਿਹਾ ਹੈ। ਇਸ ਲਈ ਚੁੱਪਚਾਪ ਉਹਨਾਂ ਦੇ ਫੈਸਲੇ ਦੇ ਅੱਗੇ ਸਿਰ ਝੁਕਾ ਦਿੱਤਾ। ਮੈਂ ਚਾਚਾ ਦੇ ਗਲੇ ਮਿਲ ਕੇ ਬਹੁਤ ਰੋਈ ਸੀ। ਚਾਚਾ ਨੇ ਪਿਆਰ ਨਾਲ ਮੇਰੇ ਸਿਰ ਤੇ ਹੱਥ ਫੇਰਿਆ ਅਤੇ ਮੈਨੂੰ ਦੁਆਵਾਂ ਦਿੱਤੀਆਂ ਕਿ ਜਾ ਬੇਟਾ, ਜਿੱਥੇ ਰਹੇ ਖੁਸ਼ ਰਹੇ। ਮੈਂ ਅਮਿਤ ਦੀ ਦੁਲਹਨ ਬਣ ਕੇ ਅਮਿਤ ਦੇ ਘਰ ਆ ਗਈ। ਮੈਨੂੰ ਲੱਗਿਆ ਮੇਰੇ ਪਤੀ ਅਮਿਤ ਦੇ ਰੂਪ ਵਿੱਚ ਮੈਨੂੰ ਇੱਕ ਬਹੁਤ ਵੱਡਾ ਸਹਾਰਾ ਮਿਲ ਗਿਆ ਹੈ। ਮੇਰੀ ਜ਼ਿੰਦਗੀ ਵਿੱਚ ਜੋ ਮੇਰੇ ਮਾਂ-ਬਾਪ ਦੇ ਪਿਆਰ ਦੀ ਕਮੀ ਸੀ, ਉਹ ਕਮੀ ਹੁਣ ਅਮਿਤ ਪੂਰੀ ਕਰੇਗਾ। ਪਰ ਮੈਨੂੰ ਕੀ ਪਤਾ ਸੀ ਕਿ ਇਹ ਰਿਸ਼ਤਾ ਮੇਰੇ ਲਈ ਜਲਦੇ ਹੋਏ ਅੰਗਾਰਿਆਂ ਤੋਂ ਘੱਟ ਨਹੀਂ ਹੋਵੇਗਾ। ਅਮਿਤ ਦੇ ਘਰ ਵਿੱਚ ਬਹੁਤ ਸਾਰੇ ਲੋਕ ਸੀ। ਅਮਿਤ ਆਪਣੇ ਘਰ ਵਿੱਚ ਸਭ ਤੋਂ ਵੱਡਾ ਸੀ। ਅਮਿਤ ਤੋਂ ਛੋਟੇ ਉਹਨਾਂ ਦੇ ਛੇ ਭੈਣ ਭਰਾ ਹੋਰ ਸਨ।
ਤਿੰਨ ਭੈਣਾਂ ਅਤੇ ਤਿੰਨ ਭਰਾ। ਅਮਿਤ ਸਭ ਤੋਂ ਵੱਡਾ ਸੀ ਅਤੇ ਮੈਂ ਸੋਚਦੀ ਸੀ ਕਿ ਮੈਂ ਇਸ ਘਰ ਦੀ ਵੱਡੀ ਨੂੰਹ ਬਣ ਕੇ ਆਈ ਹਾਂ, ਪਰ ਇਹ ਮੇਰੀ ਗਲਤਫਹਿਮੀ ਸੀ। ਮੈਂ ਤਾਂ ਇਸ ਘਰ ਵਿੱਚ ਨੌਕਰਾਣੀ ਬਣਾ ਕੇ ਲਿਆਈ ਗਈ ਸੀ। ਵਿਆਹ ਦੀ ਪਹਿਲੀ ਰਾਤ ਅਮਿਤ ਨੇ ਮੇਰੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਫੜਦੇ ਹੋਏ ਮੈਨੂੰ ਵਾਅਦਾ ਕੀਤਾ ਸੀ ਕਿ ਮੈਂ ਤੈਨੂੰ ਦੁਨੀਆ ਦੀ ਸਾਰੀ ਖੁਸ਼ੀਆਂ ਦੇਵਾਂਗਾ, ਤੇਰੇ ਤੇ ਕਦੇ ਕੋਈ ਮੁਸੀਬਤ ਨਹੀਂ ਆਉਣ ਦੇਵਾਂਗਾ। ਉਹ ਪੂਰੀ ਰਾਤ ਆਪਣੀ ਬੇਪਨਾਹ ਮੁਹੱਬਤ ਮੇਰੇ ਤੇ ਲੁਟਾਉਂਦਾ ਰਿਹਾ। ਅਮਿਤ ਦਾ ਇੰਨਾ ਪਿਆਰ ਦੇਖ ਕੇ ਮੈਨੂੰ ਲੱਗਿਆ ਕਿ ਜਿਵੇਂ ਮੇਰੇ ਦਿਲ ਦੀ ਬੰਜਰ ਜ਼ਮੀਨ ਤੇ ਠੰਡੀ ਠੰਡੀ ਫੁਆਰ ਪੈ ਰਹੀ ਹੋਵੇ। ਪਰ ਇਹ ਖੁਸ਼ੀ ਵੀ ਮੈਨੂੰ ਬਹੁਤ ਜ਼ਿਆਦਾ ਦੇਰ ਦੇ ਲਈ ਨਸੀਬ ਨਹੀਂ ਹੋਈ। ਪਰ ਇਸ ਵਾਰ ਵੀ ਮੇਰੀ ਝੋਲੀ ਖਾਲੀ ਹੀ ਰਹਿ ਗਈ। ਖੁਸ਼ੀਆਂ ਇਸ ਵਾਰ ਵੀ ਮੇਰੇ ਕੋਲ ਆਉਂਦੇ ਆਉਂਦੇ ਰਹਿ ਗਈਆਂ ਸਨ। ਮੈਨੂੰ ਸਮਝ ਆ ਗਿਆ ਸੀ ਕਿ ਮੇਰੀ ਅਜ਼ਮਾਇਸ਼ਾਂ ਦਾ ਦੌਰ ਹੁਣ ਖਤਮ ਨਹੀਂ ਹੋਇਆ। ਮੈਨੂੰ ਮੇਰੀ ਔਕਾਤ ਅਗਲੇ ਦਿਨ ਹੀ ਸਮਝ ਆ ਗਈ ਸੀ, ਜਦੋਂ ਸਵੇਰੇ ਸਵੇਰੇ ਮੇਰੀ ਸੱਸ ਨੇ ਮੇਰੇ ਕਮਰੇ ਦਾ ਦਰਵਾਜ਼ਾ ਜ਼ੋਰ-ਜ਼ੋਰ ਨਾਲ ਖੜਕਾਇਆ ਸੀ। ਦਰਵਾਜ਼ਾ ਖੋਲ੍ਹਦੇ ਹੀ ਉਹ ਮੇਰੇ ਤੇ ਬਰਸ ਪਈ ਸੀ। ਮੈਂ ਹੈਰਾਨ ਹੋ ਕੇ ਉਹਨਾਂ ਦਾ ਮੂੰਹ ਦੇਖ ਰਹੀ ਸੀ। ਲਗਾਤਾਰ ਚੀਕ ਕੇ ਬੋਲਦੀ ਹੀ ਚਲੀ ਜਾ ਰਹੀ ਸੀ। ਉਹਨਾਂ ਦੇ ਸ਼ਬਦਾਂ ਦੀ ਅੱਗ ਮੇਰੇ ਪੂਰੇ ਸਰੀਰ ਨੂੰ ਝੁਲਸਾ ਰਹੀ ਸੀ। ਉਹ ਚੀਕ-ਚੀਕ ਕੇ ਕਹਿ ਰਹੀ ਸੀ ਕਿ ਮੈਂ ਤੈਨੂੰ ਇੱਥੇ ਅਯਾਸੀਆਂ ਕਰਨ ਲਈ ਨਹੀਂ ਲੈ ਕੇ ਆਈ ਹਾਂ। ਤੈਨੂੰ ਅਨਾਥ ਨੂੰ ਖਾਲੀ ਹੱਥ ਮੈਂ ਇਸ ਲਈ ਲੈ ਕੇ ਆਈ ਹਾਂ ਤਾਂ ਕਿ ਤੂੰ ਮੇਰੇ ਪੂਰੇ ਘਰ ਦਾ ਕੰਮ ਸੰਭਾਲੇ, ਬਿਨਾਂ ਜ਼ੁਬਾਨ ਹਿਲਾਈ ਮੇਰੇ ਹਰ ਹੁਕਮ ਨੂੰ ਮੰਨੇ। ਤੈਨੂੰ ਇਸ ਘਰ ਵਿੱਚ ਮੈਂ ਇੱਕ ਨੌਕਰਾਣੀ ਦੀ ਹੈਸੀਅਤ ਨਾਲ ਲਿਆਈ ਹਾਂ। ਨੂੰਹ ਰਾਣੀ ਬਣਨ ਦੀ ਕੋਸ਼ਿਸ਼ ਨਾ ਕਰ। ਅੱਠ ਵੱਜਣ ਵਾਲੇ ਹਨ ਅਤੇ ਤੂੰ ਮਹਾਰਾਣੀਆਂ ਦੀ ਤਰ੍ਹਾਂ ਹੁਣ ਤੱਕ ਸੋ ਰਹੀ ਹੈ। ਤੇਰੀ ਚਾਚੀ ਨੇ ਤਾਂ ਇਹ ਕਹਿ ਕੇ ਤੈਨੂੰ ਸਾਡੇ ਗਲ ਬੰਨ੍ਹ ਦਿੱਤਾ ਸੀ ਕਿ ਤੂੰ ਬਹੁਤ ਹੀ ਮਿਹਨਤੀ ਹੈ, ਸਾਰਾ ਕੰਮ ਬਿਨਾਂ ਕਿਸੇ ਚੂੰ ਚਾਂ ਦੇ ਕਰ ਲੈਂਦੀ ਹੈ, ਪਰ ਤੇਰੀ ਸ਼ਕਲ ਦੇਖ ਕੇ ਤਾਂ ਨਹੀਂ ਲੱਗਦਾ। ਮੈਂ ਹੰਝੂ ਪੀਂਦੀ ਹੋਈ ਕਮਰੇ ਤੋਂ ਬਾਹਰ ਨਿਕਲੀ। ਮੇਰੀ ਚਾਚੀ ਨੇ ਜਾਣਬੁੱਝ ਕੇ ਮੈਨੂੰ ਇਸ ਦਲਦਲ ਵਿੱਚ ਸੁੱਟਿਆ ਸੀ। ਜਿਵੇਂ ਹੀ ਮੈਂ ਕਮਰੇ ਤੋਂ ਬਾਹਰ ਨਿਕਲੀ, ਮੇਰੀ ਵੱਡੀ ਨਨਾਣ ਕਹਿਣ ਲੱਗੀ, ਮੇਰੇ ਭਰਾ ਨੂੰ ਆਪਣੀਆਂ ਅਦਾਵਾਂ ਦੇ ਜਾਲ ਵਿੱਚ ਫਸਾਉਣ ਦੀ ਕੋਸ਼ਿਸ਼ ਨਾ ਕਰ। ਮੇਰਾ ਭਰਾ ਸਿਰਫ ਮੇਰੀ ਮਾਂ ਦੀ ਸੁਣਦਾ ਹੈ, ਹੋਰ ਕਿਸੇ ਦੀ ਨਹੀਂ। ਤੂੰ ਇਸ ਘਰ ਵਿੱਚ ਨੌਕਰਾਣੀ ਬਣ ਕੇ ਆਈ ਹੈ ਤਾਂ ਨੌਕਰਾਣੀ ਬਣ ਕੇ ਹੀ ਰਹਿਣਾ। ਕੋਈ ਵੀ ਅਜਿਹਾ ਕੰਮ ਨਾ ਕਰਨਾ ਜਿਸ ਦੀ ਵਜ੍ਹਾ ਨਾਲ ਤੈਨੂੰ ਧੱਕੇ ਦੇ ਕੇ ਬਾਹਰ ਕੱਢ ਦਿੱਤਾ ਜਾਵੇ। ਆਪਣੀ ਨਨਾਣ ਦੀ ਗੱਲ ਸੁਣ ਕੇ ਮੇਰੇ ਰੋਂਗਟੇ ਖੜੇ ਹੋ ਗਏ। ਉਹ ਸਿੱਧੇ ਸਾਫ਼ ਸ਼ਬਦਾਂ ਵਿੱਚ ਮੈਨੂੰ ਧਮਕਾ ਰਹੀ ਸੀ ਕਿ ਰਹਿਣਾ ਹੈ ਤਾਂ ਸਾਡੀ ਨੌਕਰਾਣੀ ਬਣ ਕੇ ਰਹਿ, ਨਹੀਂ ਤਾਂ ਫਿਰ ਉਸੇ ਨਰਕ ਵਿੱਚ ਚਲੀ ਜਾ ਜਿੱਥੋਂ ਨਿਕਲ ਕੇ ਆਈ ਸੀ। ਮੈਂ ਚੁੱਪਚਾਪ ਉੱਥੋਂ ਰਸੋਈ ਵਿੱਚ ਚਲੀ ਆਈ। ਮੇਰੀਆਂ ਅੱਖਾਂ ਭਿੱਜ ਚੁੱਕੀਆਂ ਸਨ। ਮੈਂ ਜਲਦੀ-ਜਲਦੀ ਸਭ ਦੇ ਲਈ ਨਾਸ਼ਤਾ ਬਣਾਉਣ ਲੱਗੀ। ਥੋੜੀ ਦੇਰ ਵਿੱਚ ਅਮਿਤ ਉੱਠ ਕੇ ਆਇਆ। ਉਹਨਾਂ ਨੇ ਮੈਨੂੰ ਇਹ ਕੰਮ ਕਰਦੇ ਦੇਖਿਆ, ਪਰ ਕੁਝ ਨਹੀਂ ਬੋਲੇ। ਮੇਰਾ ਦਿਲ ਕੱਟ ਕੇ ਰਹਿ ਗਿਆ ਸੀ। ਮੈਂ ਸਮਝ ਗਈ ਸੀ ਕਿ ਮੇਰੀ ਪੂਰੀ ਜ਼ਿੰਦਗੀ ਹੁਣ ਇਸੇ ਤਰ੍ਹਾਂ ਹੀ ਤਾਨੇ ਸੁਣ-ਸੁਣ ਕੇ ਅਤੇ ਦੂਜਿਆਂ ਦੀ ਗੁਲਾਮੀ ਵਿੱਚ ਲੰਘ ਜਾਵੇਗੀ।
ਪਰ ਪਤਾ ਨਹੀਂ ਕਿਉਂ ਜਦੋਂ ਤੋਂ ਮੈਂ ਅਮਿਤ ਨੂੰ ਦੇਖਿਆ ਤਾਂ ਮੈਂ ਆਪਣੇ ਦਿਲ ਵਿੱਚ ਇੱਕ ਉਮੀਦ ਪਾਲ ਲਈ ਸੀ ਕਿ ਮੈਨੂੰ ਇੱਕ ਮਜ਼ਬੂਤ ਸਹਾਰਾ ਮਿਲ ਗਿਆ ਹੈ। ਪਰ ਜਦੋਂ ਇਹ ਉਮੀਦ ਟੁੱਟੀ ਤਾਂ ਮੈਂ ਖੁਦ ਨੂੰ ਸੰਭਾਲ ਨਹੀਂ ਸਕੀ। ਮੈਂ ਟੁਕੜੇ-ਟੁਕੜੇ ਹੋ ਗਈ ਸੀ। ਮੇਰੀ ਵੱਡੀ ਨਨਾਣ ਨੇ ਠੀਕ ਕਿਹਾ ਸੀ ਕਿ ਅਮਿਤ ਆਪਣੀ ਮਾਂ ਦੀ ਹਰ ਗੱਲ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦਾ ਹੈ। ਅਮਿਤ ਆਪਣੀ ਮਾਂ ਦੀ ਸੱਚੀ ਝੂਠੀ ਗੱਲ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲੈਂਦਾ ਸੀ। ਮੇਰੀ ਸੱਸ ਮੇਰੀ ਨਾ ਕੀਤੀ ਹੋਈ ਗਲਤੀਆਂ ਵੀ ਅਮਿਤ ਨੂੰ ਗਿਣਾਉਂਦੀ ਤੇ ਅਮਿਤ ਮੈਨੂੰ ਸਭ ਦੇ ਸਾਹਮਣੇ ਹੀ ਬੇਇੱਜ਼ਤ ਕਰ ਦਿੰਦਾ। ਸਰੂ ਸਰੂ ਵਿੱਚ ਮੈਂ ਆਪਣੀ ਸਫਾਈ ਦੇਣ ਦੀ ਕੋਸ਼ਿਸ਼ ਕੀਤੀ, ਪਰ ਅਮਿਤ ਤਾਂ ਮੇਰੀ ਗੱਲ ਸੁਣਦਾ ਹੀ ਨਹੀਂ ਸੀ। ਉਹ ਤਾਂ ਬਸ ਆਪਣੀ ਮਾਂ ਦੀ ਹੀ ਸੁਣਦਾ ਸੀ। ਫਿਰ ਮੈਂ ਵੀ ਬੋਲਣਾ ਛੱਡ ਦਿੱਤਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਪਾਗਲਾਂ ਦੀ ਤਰ੍ਹਾਂ ਕੰਮ ਕਰਦੀ ਤੇ ਜਦੋਂ ਰਾਤ ਹੁੰਦੀ ਤਾਂ ਅਮਿਤ ਆਪਣਾ ਪਿਆਰ ਲੁਟਾਉਣ ਲਈ ਤਿਆਰ ਬੈਠਾ ਹੁੰਦਾ ਸੀ। ਪਰ ਉਸ ਸਮੇਂ ਮੈਨੂੰ ਅਮਿਤ ਦਾ ਪਿਆਰ ਇੱਕਦਮ ਬਿਨਾਂ ਮਤਲਬ ਲੱਗਦਾ ਸੀ। ਮੇਰਾ ਠੰਡਾ ਰਵੱਈਆ ਦੇਖ ਕੇ ਅਮਿਤ ਵੀ ਕਰਵਟ ਲੈ ਕੇ ਸੋ ਜਾਂਦਾ ਸੀ। ਜ਼ਿੰਦਗੀ ਨੇ ਮੈਨੂੰ ਬਹੁਤ ਵੱਡੀ ਮਾਤ ਦਿੱਤੀ ਸੀ। ਹੌਲੀ-ਹੌਲੀ ਦਿਨ ਇਸ ਤਰ੍ਹਾਂ ਹੀ ਲੰਘ ਰਹੇ ਸੀ। ਉਸ ਸਮੇਂ ਮੇਰੀ ਜ਼ਿੰਦਗੀ ਵਿੱਚ ਇੱਕ ਠੰਡੀ ਹਵਾ ਦਾ ਝੋਂਕਾ ਆਇਆ ਜੋ ਮੈਨੂੰ ਅੰਦਰ ਤੱਕ ਸਕੂਨ ਦੇ ਗਿਆ। ਬਹੁਤ ਦਿਨਾਂ ਤੋਂ ਮੇਰੀ ਤਬੀਅਤ ਖਰਾਬ ਸੀ, ਪਰ ਮੇਰੀ ਸੱਸ ਮੈਨੂੰ ਡਾਕਟਰ ਕੋਲ ਲੈ ਕੇ ਨਹੀਂ ਜਾ ਰਹੀ ਸੀ ਅਤੇ ਜਦੋਂ ਇੱਕ ਦਿਨ ਮੈਂ ਘਰ ਦੇ ਕੰਮ ਕਰਦੇ ਕਰਦੇ ਅਚਾਨਕ ਬੁਰੀ ਤਰ੍ਹਾਂ ਚੱਕਰ ਖਾ ਕੇ ਡਿੱਗ ਗਈ ਤਾਂ ਮਜਬੂਰੀ 'ਚ ਮੇਰੀ ਸੱਸ ਨੂੰ ਮੈਨੂੰ ਡਾਕਟਰ ਦੇ ਕੋਲ ਲੈ ਕੇ ਜਾਣਾ ਹੀ ਪਿਆ। ਡਾਕਟਰ ਨੇ ਮੇਰਾ ਚੈੱਕਅਪ ਕੀਤਾ ਤੇ ਦੱਸਿਆ ਕਿ ਮੈਂ ਉਮੀਦ ਤੋਂ ਹਾਂ। ਇਸ ਖਬਰ ਨੇ ਮੇਰੇ ਅੰਦਰ ਇੱਕ ਨਵੀਂ ਜਾਨ ਫੂਕ ਦਿੱਤੀ ਸੀ। ਮੈਂ ਖੁਸ਼ੀ ਨਾਲ ਪਾਗਲ ਹੋ ਰਹੀ ਸੀ। ਮੈਂ ਦਿਲ ਹੀ ਦਿਲ ਵਿੱਚ ਸੋਚ ਰਹੀ ਸੀ ਕਿ ਇਹ ਖੁਸ਼ਖਬਰੀ ਅਮਿਤ ਨੂੰ ਸੁਣਾਉਂਗੀ ਤਾਂ ਉਹ ਕਿੰਨਾ ਖੁਸ਼ ਹੋਵੇਗਾ। ਪਰ ਮੇਰੀ ਖੁਸ਼ੀ ਮਿੱਟੀ ਵਿੱਚ ਮਿਲ ਗਈ ਜਦੋਂ ਮੇਰੀ ਸੱਸ ਨੇ ਕਿਹਾ ਕਿ ਉਹਨਾਂ ਨੂੰ ਮੁੰਡਾ ਚਾਹੀਦਾ ਹੈ, ਜੇਕਰ ਕੁੜੀ ਹੋਈ ਤਾਂ ਅੱਗੇ ਜੋ ਕੁਝ ਵੀ ਹੋਵੇਗਾ ਉਸ ਦੀ ਜ਼ਿੰਮੇਦਾਰ ਮੈਂ ਖੁਦ ਹੋਵਾਂਗੀ। ਆਪਣੀ ਸੱਸ ਦੀ ਗੱਲ ਸੁਣ ਕੇ ਮੇਰਾ ਦਿਲ ਦਹਿਲ ਗਿਆ ਸੀ। ਮੁੰਡਾ ਜਾਂ ਕੁੜੀ ਦੇਣਾ ਤਾਂ ਰੱਬ ਦੀ ਮਰਜ਼ੀ ਹੈ, ਇਸ ਵਿੱਚ ਮੈਂ ਕੀ ਕਰ ਸਕਦੀ ਸੀ? ਪਰ ਮੈਂ ਇੰਨਾ ਜ਼ਰੂਰ ਜਾਣਦੀ ਸੀ ਕਿ ਮੇਰੀ ਸੱਸ ਨੂੰ ਮੁੰਡਾ ਚਾਹੀਦਾ ਹੈ, ਤਾਂ ਜੇ ਮੇਰੇ ਕੁੜੀ ਹੋਈ ਤਾਂ ਮੇਰੀ ਸੱਸ ਉਸ ਨੂੰ ਨੁਕਸਾਨ ਜ਼ਰੂਰ ਪਹੁੰਚਾਵੇਗੀ। ਮੇਰੀ ਸੱਸ ਨੇ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਨੂੰ ਦੁੱਖ ਵਿੱਚ ਬਦਲ ਦਿੱਤਾ ਸੀ। ਮੈਂ ਦਿਨ ਰਾਤ ਇਸੇ ਚਿੰਤਾ ਵਿੱਚ ਡੁੱਬੀ ਰਹਿੰਦੀ ਕਿ ਜੇਕਰ ਕੁੜੀ ਹੋ ਗਈ ਤਾਂ ਕੀ ਹੋਏਗਾ। ਮੈਂ ਕਈ ਵਾਰ ਅਮਿਤ ਨਾਲ ਇਸ ਬਾਰੇ ਵਿੱਚ ਗੱਲ ਕਰਨਾ ਚਾਹੀ ਤਾਂ ਅਮਿਤ ਨੇ ਮੈਨੂੰ ਟਾਲ ਦਿੱਤਾ। ਕਹਿਣ ਲੱਗਿਆ, ਜੋ ਹੋਵੇਗਾ ਦੇਖਿਆ ਜਾਵੇਗਾ, ਤੂੰ ਇਸ ਫਿਕਰ ਵਿੱਚ ਕਿਉਂ ਘੁਲੀ ਜਾ ਰਹੀ ਹੈ? ਤੂੰ ਰੱਬ ਨੂੰ ਅਰਦਾਸ ਕਰਿਆ ਕਰਕੇ ਉਹ ਤੈਨੂੰ ਮੁੰਡਾ ਹੀ ਦੇਵੇ। ਕਦੇ-ਕਦੇ ਅਮਿਤ ਤੇ ਮੈਨੂੰ ਹੈਰਾਨੀ ਹੁੰਦੀ ਸੀ ਕਿ ਉਹ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਸਹੀ ਤੇ ਗਲਤ ਵਿੱਚ ਫਰਕ ਕਿਉਂ ਨਹੀਂ ਕਰ ਪਾਉਂਦੇ ਹਨ। ਅਮਿਤ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਇਸ ਘਰ ਵਿੱਚ ਮੇਰੇ ਨਾਲ ਕੀ-ਕੀ ਹੁੰਦਾ ਹੈ ਅਤੇ ਮੇਰੇ ਉੱਪਰ ਕੀ-ਕੀ ਜ਼ੁਲਮ ਹੁੰਦੇ ਹਨ ਅਤੇ ਉਹਨਾਂ ਦੀ ਮਾਂ ਦਾ ਸਲੂਕ ਮੇਰੇ ਨਾਲ ਕਿਹੋ ਜਿਹਾ ਹੈ, ਪਰ ਉਹਨਾਂ ਨੇ ਮੇਰੇ ਲਈ ਇੱਕ ਵੀ ਸ਼ਬਦ ਆਪਣੀ ਮਾਂ ਨੂੰ ਨਹੀਂ ਬੋਲਿਆ ਸੀ। ਸਮਾਂ ਹੌਲੀ-ਹੌਲੀ ਲੰਘਦਾ ਜਾ ਰਿਹਾ ਸੀ ਤੇ ਮੇਰੇ ਛੇ ਮਹੀਨੇ ਲੰਘ ਚੁੱਕੇ ਸੀ।
ਤੇ ਇਹ ਛੇ ਮਹੀਨੇ ਮੈਂ ਰੋ ਰੋ ਕੇ ਕੱਢੇ ਸੀ। ਮੈਂ ਰੋ ਰੋ ਕੇ ਆਪਣੇ ਰੱਬ ਤੋਂ ਦੁਆਵਾਂ ਮੰਗਦੀ, ਹੇ ਰੱਬਾ, ਜਦੋਂ ਮੇਰੀ ਕੁੜੀ ਹੋਵੇਗੀ ਤਾਂ ਇਹ ਲੋਕ ਉਸ ਦੇ ਨਾਲ ਕੀ ਸਲੂਕ ਕਰਨਗੇ, ਕਿਉਂਕਿ ਮੇਰਾ ਦਿਲ ਗਵਾਹੀ ਦਿੰਦਾ ਸੀ ਕਿ ਮੈਨੂੰ ਕੁੜੀ ਹੀ ਹੋਵੇਗੀ। ਪਰ ਮੈਂ ਆਪਣੇ ਦਿਲ ਵਿੱਚ ਪੱਕਾ ਫੈਸਲਾ ਕਰ ਲਿਆ ਸੀ ਕਿ ਜੇਕਰ ਰੱਬ ਨੇ ਮੈਨੂੰ ਕੁੜੀ ਵੀ ਦਿੱਤੀ ਤਾਂ ਮੈਂ ਉਸ ਨੂੰ ਲੈ ਕੇ ਕਿਤੇ ਦੂਰ ਚਲੀ ਜਾਊਂਗੀ। ਮੈਨੂੰ ਅਮਿਤ ਤੋਂ ਤਾਂ ਕੋਈ ਉਮੀਦ ਹੀ ਨਹੀਂ ਸੀ, ਕਿਉਂਕਿ ਅਮਿਤ ਤਾਂ ਆਪਣੀ ਮਾਂ ਦੀ ਹਰ ਗੱਲ ਤੇ ਸਿਰ ਝੁਕਾ ਦਿੰਦਾ ਅਤੇ ਉਹਨਾਂ ਦੀ ਮਾਂ ਨੂੰ ਤਾਂ ਮੁੰਡਾ ਹੀ ਚਾਹੀਦਾ ਸੀ। ਜਦੋਂ ਅਮਿਤ ਨੇ ਮੇਰੇ ਲਈ ਆਪਣੀ ਮਾਂ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਬੋਲਿਆ ਤਾਂ ਫਿਰ ਉਹ ਆਪਣੀ ਕੁੜੀ ਦੇ ਲਈ ਕੀ ਕਰਦੀ? ਮੇਰੇ ਨੌਂ ਮਹੀਨੇ ਪੂਰੇ ਹੋਣ ਵਾਲੇ ਸਨ, ਪਰ ਮੈਂ ਹੁਣ ਵੀ ਪੂਰੇ ਘਰ ਦਾ ਕੰਮ ਕਰਦੀ ਸੀ। ਸਵੇਰ ਤੋਂ ਲੈ ਕੇ ਰਾਤ ਤੱਕ ਪੂਰੇ ਘਰ ਦਾ ਕੰਮ ਕਰਦੀ ਥੱਕ ਕੇ ਚੂਰ ਹੋ ਜਾਂਦੀ ਸੀ। ਖਾਣ ਪੀਣ ਦਾ ਵੀ ਕੋਈ ਖਾਸ ਇੰਤਜ਼ਾਮ ਨਹੀਂ ਸੀ। ਜੋ ਕੁਝ ਮਿਲ ਗਿਆ ਉਹੀ ਖਾ ਲਿਆ। ਕਦੇ ਖਾਣ ਦਾ ਮਨ ਨਹੀਂ ਕੀਤਾ ਤਾਂ ਇਦਾਂ ਹੀ ਸੋ ਗਈ। ਕੋਈ ਆਦਰ ਕਰਨ ਵਾਲਾ ਨਹੀਂ ਸੀ ਕਿ ਉੱਠ ਕੇ ਖਾਣਾ ਖਾ ਲੈ। ਅਮਿਤ ਨੂੰ ਕਦੇ-ਕਦੇ ਆਪਣੀ ਨੌਕਰੀ ਦੇ ਕੰਮ ਤੋਂ ਦੂਜੇ ਸ਼ਹਿਰ ਜਾਣਾ ਪੈਂਦਾ ਸੀ ਅਤੇ ਉਹਨਾਂ ਨੂੰ ਉੱਥੇ ਕਈ-ਕਈ ਦਿਨ ਲੱਗ ਜਾਂਦੇ ਸੀ। ਇਸੇ ਤਰ੍ਹਾਂ ਹੀ ਇੱਕ ਦਿਨ ਅਮਿਤ ਆਪਣੇ ਕੰਮ ਤੋਂ ਬਾਹਰ ਗਿਆ ਹੋਇਆ ਸੀ। ਉਸੇ ਸਮੇਂ ਮੈਨੂੰ ਦਰਦ ਹੋਣਾ ਸ਼ੁਰੂ ਹੋ ਗਿਆ। ਮੈਂ ਆਪਣੀ ਸੱਸ ਨੂੰ ਦੱਸਿਆ ਤਾਂ ਕਹਿਣ ਲੱਗੀ, ਪਹਿਲਾਂ ਜੋ ਮੈਲੇ ਕੱਪੜੇ ਪਏ ਹਨ ਇਹਨਾਂ ਨੂੰ ਧੋ ਲੈ, ਫਿਰ ਬਾਅਦ ਵਿੱਚ ਤੈਨੂੰ ਡਾਕਟਰ ਕੋਲ ਲੈ ਕੇ ਚੱਲਦੀ ਹਾਂ। ਮੈਂ ਹੈਰਾਨੀ ਨਾਲ ਆਪਣੀ ਸੱਸ ਨੂੰ ਦੇਖ ਰਹੀ ਸੀ ਕਿ ਕੋਈ ਇੰਨਾ ਪੱਥਰ ਦਿਲ ਕਿਵੇਂ ਹੋ ਸਕਦਾ ਹੈ। ਮੈਂ ਬਹੁਤ ਮੁਸ਼ਕਿਲ ਨਾਲ ਕੱਪੜੇ ਧੋਤੇ, ਫਿਰ ਜਾ ਕੇ ਕਿਤੇ ਮੇਰੀ ਸੱਸ ਮੈਨੂੰ ਹਸਪਤਾਲ ਲੈ ਗਈ, ਜਿੱਥੇ ਕੁਝ ਹੀ ਦੇਰ ਵਿੱਚ ਮੈਂ ਇੱਕ ਖੂਬਸੂਰਤ ਜਿਹੀ ਬੱਚੀ ਨੂੰ ਜਨਮ ਦਿੱਤਾ। ਜਦੋਂ ਨਰਸ ਨੇ ਮੈਨੂੰ ਦੱਸਿਆ ਕਿ ਤੂੰ ਇੱਕ ਬੱਚੀ ਨੂੰ ਜਨਮ ਦਿੱਤਾ ਹੈ ਤਾਂ ਮੈਂ ਬਹੁਤ ਜ਼ਿਆਦਾ ਡਰ ਗਈ। ਮੈਂ ਉਸ ਨਰਸ ਦੇ ਹੱਥ ਜੋੜਨ ਲੱਗੀ ਕਿ ਪਲੀਜ਼ ਮੇਰੇ ਘਰ ਵਾਲਿਆਂ ਨੂੰ ਹੁਣੇ ਕੁਝ ਨਾ ਦੱਸਣਾ। ਨਰਸ ਹੈਰਾਨੀ ਨਾਲ ਮੈਨੂੰ ਦੇਖਣ ਲੱਗੀ, ਕਹਿਣ ਲੱਗੀ, ਅਜਿਹਾ ਕਿਉਂ? ਮੈਂ ਉਸ ਨੂੰ ਸਾਰੀ ਗੱਲ ਦੱਸ ਦਿੱਤੀ। ਮੈਂ ਉਸ ਨੂੰ ਕਿਹਾ ਕਿ ਮੈਨੂੰ ਇੱਥੋਂ ਭਜਾ ਦਿਓ, ਨਹੀਂ ਤਾਂ ਉਹ ਲੋਕ ਮੇਰੀ ਬੱਚੀ ਨੂੰ ਮਾਰ ਦੇਣਗੇ। ਉਹ ਨਰਸ ਰਹਿਮਦਿਲ ਸੀ। ਉਸਨੇ ਮੈਨੂੰ ਇੱਕ ਚਾਦਰ ਦਿੱਤੀ ਤੇ ਮੇਰੀ ਬੱਚੀ ਨੂੰ ਇੱਕ ਕੰਬਲ ਵਿੱਚ ਲਪੇਟ ਕੇ ਮੇਰੀ ਗੋਦੀ ਵਿੱਚ ਦੇ ਕੇ ਕਿਹਾ, ਤੂੰ ਪਿਛਲੇ ਦਰਵਾਜ਼ੇ ਤੋਂ ਨਿਕਲ ਜਾ, ਤੇਰੇ ਕੋਲ ਅੱਧਾ ਘੰਟਾ ਹੈ, ਮੈਂ ਉਹਨਾਂ ਲੋਕਾਂ ਨੂੰ ਸੰਭਾਲ ਲਵਾਂਗੀ। ਮੈਂ ਉਸ ਨਰਸ ਦਾ ਧੰਨਵਾਦ ਕੀਤਾ ਤੇ ਲੇਬਰ ਰੂਮ ਦੇ ਪਿਛਲੇ ਦਰਵਾਜ਼ੇ ਤੋਂ ਭੱਜ ਗਈ। ਫਿਰ ਭੱਜ ਕੇ ਮੈਂ ਸੜਕ ਤੇ ਆ ਗਈ ਸੀ। ਭੱਜਦੇ ਭੱਜਦੇ ਮੈਂ ਇੰਨਾ ਜ਼ਿਆਦਾ ਥੱਕ ਚੁੱਕੀ ਸੀ ਕਿ ਸੜਕ ਦੇ ਕਿਨਾਰੇ ਬੈਠ ਗਈ ਕਿ ਉਸੇ ਸਮੇਂ ਇੱਕ ਗੱਡੀ ਉੱਥੇ ਆ ਕੇ ਰੁਕੀ ਤੇ ਉਸ ਵਿੱਚੋਂ ਇੱਕ ਬੁੱਢਾ ਆਦਮੀ ਤੇ ਬੁੱਢੀ ਔਰਤ ਨਿਕਲੇ। ਉਹ ਮੇਰੇ ਕੋਲ ਆਏ ਤੇ ਕਹਿਣ ਲੱਗੇ, ਬੇਟਾ ਤੂੰ ਇੱਥੇ ਇਸ ਤਰ੍ਹਾਂ ਕਿਉਂ ਬੈਠੀ ਹੈ? ਕੀ ਤੈਨੂੰ ਕੁਝ ਚਾਹੀਦਾ ਹੈ? ਮੈਂ ਉਹਨਾਂ ਨੂੰ ਕਿਹਾ ਕਿ ਹਾਂ, ਮੈਨੂੰ ਇੱਕ ਛੱਤ ਚਾਹੀਦੀ ਹੈ ਜਿੱਥੇ ਮੈਂ ਇੱਜ਼ਤ ਨਾਲ ਆਪਣੀ ਕੁੜੀ ਦੇ ਨਾਲ ਰਹਿ ਸਕਾਂ। ਮੈਂ ਆਪਣੀ ਨਾਜ਼ੁਕ ਜਿਹੀ ਕੁੜੀ ਨੂੰ ਸੀਨੇ ਨਾਲ ਲਗਾਏ ਰੋ ਰਹੀ ਸੀ ਅਤੇ ਉਹਨਾਂ ਲੋਕਾਂ ਨੂੰ ਮੇਰੇ ਉੱਤੇ ਤਰਸ ਆ ਗਿਆ। ਮੇਰੀ ਹਾਲਤ ਅਜਿਹੀ ਨਹੀਂ ਸੀ ਕਿ ਉਹ ਲੋਕ ਮੇਰੇ ਤੋਂ ਹੋਰ ਜ਼ਿਆਦਾ ਸਵਾਲ ਜਵਾਬ ਕਰਦੇ। ਮੈਨੂੰ ਕਹਿਣ ਲੱਗੇ, ਬੇਟੀ, ਸਾਡੇ ਨਾਲ ਸਾਡੇ ਘਰ ਚੱਲ, ਅਸੀਂ ਆਪਣੇ ਘਰ ਵਿੱਚ ਇਕੱਲੇ ਰਹਿੰਦੇ ਹਾਂ। ਅਸੀਂ ਤੈਨੂੰ ਤੇ ਤੇਰੀ ਬੱਚੀ ਨੂੰ ਆਪਣੇ ਨਾਲ ਰੱਖਣ ਦੇ ਲਈ ਤਿਆਰ ਹਾਂ, ਜਿੱਥੇ ਤੂੰ ਇੱਜ਼ਤ ਨਾਲ ਆਪਣੀ ਜ਼ਿੰਦਗੀ ਜੀ ਸਕਦੀ ਹੈ। ਮੇਰੇ ਲਈ ਉਹ ਲੋਕ ਬਿਲਕੁਲ ਅਣਜਾਣ ਸੀ, ਪਰ ਮੈਂ ਸੜਕ ਤੇ ਇਸ ਤਰ੍ਹਾਂ ਕਦੋਂ ਤੱਕ ਬੈਠੀ ਰਹਿੰਦੀ? ਮੈਂ ਚੁੱਪਚਾਪ ਬਿਨਾਂ ਕੁਝ ਸੋਚੇ ਸਮਝੇ ਗੱਡੀ ਵਿੱਚ ਆ ਕੇ ਬੈਠ ਗਈ। ਉਹ ਲੋਕ ਮੈਨੂੰ ਆਪਣੇ ਘਰ ਲੈ ਗਏ। ਘਰ ਕੀ ਸੀ? ਇੱਕ ਆਲੀਸ਼ਾਨ ਮਹਿਲ ਸੀ। ਉਹ ਦੋਵੇਂ ਲੋਕ ਆਪਣੇ ਘਰ ਵਿੱਚ ਇਕੱਲੇ ਰਹਿੰਦੇ ਸੀ, ਨੌਕਰਾਂ ਦੀ ਕਮੀ ਨਹੀਂ ਸੀ। ਉਹਨਾਂ ਨੇ ਮੈਨੂੰ ਤੇ ਮੇਰੀ ਕੁੜੀ ਨੂੰ ਇੱਕ ਅਲੱਗ ਕਮਰਾ ਰਹਿਣ ਦੇ ਲਈ ਦੇ ਦਿੱਤਾ ਤੇ ਮੈਨੂੰ ਕਿਹਾ ਕਿ ਬੇਟਾ, ਤੂੰ ਸਾਨੂੰ ਮਾਂ ਤੇ ਪਿਤਾ ਜੀ ਕਹਿ ਸਕਦੀ ਹੈ, ਕਿਉਂਕਿ ਅਸੀਂ ਔਲਾਦ ਨੂੰ ਤਰਸਦੇ ਰਹਿੰਦੇ ਹਾਂ। ਸਾਡਾ ਇੱਕ ਹੀ ਮੁੰਡਾ ਹੈ ਜੋ ਵਿਦੇਸ਼ ਵਿੱਚ ਰਹਿੰਦਾ ਹੈ, ਜੋ ਕਦੇ-ਕਦੇ ਹੀ ਸਾਨੂੰ ਮਿਲਣ ਆਉਂਦਾ ਹੈ। ਮਾਂ ਤੇ ਪਿਤਾ ਜੀ ਨੇ ਹੀ ਮੇਰੀ ਕੁੜੀ ਦਾ ਨਾਂ ਸੋਨੀ ਰੱਖਿਆ ਸੀ, ਕਿਉਂਕਿ ਮੇਰੀ ਕੁੜੀ ਬਹੁਤ ਸੁੰਦਰ ਸੀ, ਇੱਕਦਮ ਗੋਲ ਮਟੋਲ ਜਿਹੀ, ਗੋਰੀ ਚਿੱਟੀ। ਮੈਂ ਬਹੁਤ ਹੀ ਸਕੂਨ ਨਾਲ ਮਾਂ ਪਿਤਾ ਜੀ ਦੇ ਨਾਲ ਰਹਿ ਰਹੀ ਸੀ। ਉਹ ਲੋਕ ਮੇਰੀ ਕੁੜੀ ਨੂੰ ਬਹੁਤ ਪਿਆਰ ਕਰਦੇ ਸੀ, ਪੂਰਾ ਦਿਨ ਆਪਣੀ ਗੋਦੀ ਵਿੱਚ ਖਿਡਾਉਂਦੇ। ਮੈਂ ਉਹਨਾਂ ਨੂੰ ਦੱਸ ਰੱਖਿਆ ਸੀ ਕਿ ਮੇਰੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਮੇਰੇ ਸਹੁਰੇ ਵਾਲੇ ਚੰਗੇ ਲੋਕ ਨਹੀਂ ਹਨ। ਉਹਨਾਂ ਨੂੰ ਮੁੰਡਾ ਚਾਹੀਦਾ ਸੀ, ਇਸ ਲਈ ਉਹ ਮੇਰੀ ਕੁੜੀ ਨੂੰ ਨੁਕਸਾਨ ਪਹੁੰਚਾ ਸਕਦੇ ਸਨ। ਇਸ ਲਈ ਮੈਂ ਆਪਣੀ ਕੁੜੀ ਨੂੰ ਲੈ ਕੇ ਭੱਜ ਆਈ। ਮਾਂ ਪਿਤਾ ਜੀ ਨੇ ਕਿਹਾ ਕਿ ਤੂੰ ਆਰਾਮ ਨਾਲ ਇੱਥੇ ਰਹਿ, ਤੈਨੂੰ ਤੇ ਤੇਰੀ ਕੁੜੀ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਮੈਂ ਹੈਰਾਨ ਹੁੰਦੀ ਸੀ ਕਿ ਮੈਂ ਕਿੰਨੀ ਬਦਨਸੀਬ ਸੀ ਕਿ ਮੈਨੂੰ ਸੱਚੀ ਮੁਹੱਬਤ ਕਿਤੇ ਵੀ ਨਸੀਬ ਨਹੀਂ ਹੋਈ ਸੀ ਤੇ ਮੇਰੀ ਕੁੜੀ ਕਿੰਨੀ ਖੁਸ਼ਨਸੀਬ ਸੀ ਕਿ ਜਿਸ ਨੂੰ ਗੈਰਾਂ ਤੋਂ ਵੀ ਸੱਚਾ ਪਿਆਰ ਮਿਲਿਆ ਸੀ। ਮੈਂ ਵੀ ਮਾਂ ਪਿਤਾ ਜੀ ਦਾ ਇੱਕ ਧੀ ਬਣ ਕੇ ਖਿਆਲ ਰੱਖਦੀ ਸੀ, ਉਹਨਾਂ ਦੀ ਹਰ ਛੋਟੀ-ਛੋਟੀ ਜ਼ਰੂਰਤਾਂ ਦਾ ਧਿਆਨ ਰੱਖਦੀ ਸੀ। ਉਹਨਾਂ ਦੀ ਸੇਵਾ ਕਰਕੇ ਮੈਨੂੰ ਬਹੁਤ ਖੁਸ਼ੀ ਮਿਲਦੀ ਸੀ ਤੇ ਉਹ ਮੈਨੂੰ ਦੁਆਵਾਂ ਦਿੰਦੇ ਨਹੀਂ ਥੱਕਦੇ ਸਨ। ਕਹਿੰਦੇ ਸੀ ਕਿ ਪਿਛਲੇ ਜਨਮ ਵਿੱਚ ਜ਼ਰੂਰ ਕੋਈ ਚੰਗੇ ਕੰਮ ਕੀਤੇ ਹੋਣਗੇ ਜੋ ਤੂੰ ਸਾਨੂੰ ਮਿਲੀ। ਸਮਾਂ ਖੰਭ ਲਗਾ ਕੇ ਉੱਡ ਰਿਹਾ ਸੀ ਅਤੇ ਹੁਣ ਮੇਰੀ ਕੁੜੀ ਇੱਕ ਸਾਲ ਦੀ ਹੋਣ ਵਾਲੀ ਸੀ ਕਿ ਉਸੇ ਸਮੇਂ ਮਾਂ ਪਿਤਾ ਜੀ ਬਿਮਾਰ ਹੋ ਗਏ ਤੇ ਬਿਸਤਰ ਨਾਲ ਲੱਗ ਗਏ। ਮੈਂ ਦਿਨ ਰਾਤ ਉਹਨਾਂ ਦੀ ਸੇਵਾ ਵਿੱਚ ਲੱਗੀ ਰਹਿੰਦੀ ਸੀ। ਇੱਕ ਵਾਰ ਪਿਤਾ ਜੀ ਮੇਰਾ ਹੱਥ ਫੜ ਕੇ ਕਹਿਣ ਲੱਗੇ, ਬੇਟਾ ਕਵਿਤਾ, ਮੈਂ ਤੈਨੂੰ ਆਪਣੀ ਸਕੀ ਕੁੜੀ ਦੀ ਤਰ੍ਹਾਂ ਰੱਖਿਆ ਹੈ। ਮੈਂ ਤੈਨੂੰ ਸਕੀ ਕੁੜੀ ਤੋਂ ਵੀ ਜ਼ਿਆਦਾ ਪਿਆਰ ਕੀਤਾ ਹੈ ਤੇ ਸੋਨੀ ਨੂੰ ਤਾਂ ਮੈਂ ਆਪਣੀ ਗੋਦੀ ਵਿੱਚ ਖਿਡਾਇਆ ਹੈ। ਮੈਂ ਨਹੀਂ ਚਾਹੁੰਦਾ ਕਿ ਸਾਡੇ ਮਰਨ ਤੋਂ ਬਾਅਦ ਤੂੰ ਬੇਸਹਾਰਾ ਹੋ ਜਾਵੇ। ਸਾਡੀ ਬਿਮਾਰੀ ਦਾ ਸੁਣ ਕੇ ਸਾਡਾ ਮੁੰਡਾ ਵਿਦੇਸ਼ ਤੋਂ ਆ ਰਿਹਾ ਹੈ, ਤਾਂ ਮੈਂ ਚਾਹੁੰਦਾ ਹਾਂ ਕਿ ਮੈਂ ਤੇਰਾ ਵਿਆਹ ਆਪਣੇ ਮੁੰਡੇ ਨਾਲ ਕਰਾ ਦੇਵਾਂ। ਫਿਰ ਤੂੰ ਤੇ ਸੋਨੀ ਹਮੇਸ਼ਾ ਇਸ ਘਰ ਵਿੱਚ ਰਹੋਗੇ, ਤੈਨੂੰ ਕੋਈ ਤਕਲੀਫ ਨਹੀਂ ਹੋਵੇਗੀ। ਪਿਤਾ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਤਾਂ ਸ਼ਾਦੀਸ਼ੁਦਾ ਸੀ, ਮੈਂ ਭਲਾ ਉਹਨਾਂ ਦੇ ਮੁੰਡੇ ਨਾਲ ਵਿਆਹ ਕਿਵੇਂ ਕਰ ਸਕਦੀ ਸੀ? ਮੈਂ ਹੁਣ ਵੀ ਅਮਿਤ ਦੀ ਪਤਨੀ ਸੀ। ਮੈਂ ਮਨਾ ਕਰਨ ਦੇ ਇਰਾਦੇ ਨਾਲ ਪਿਤਾ ਜੀ ਵੱਲ ਦੇਖਿਆ, ਪਰ ਉਹਨਾਂ ਦੀ ਉਮੀਦ ਭਰੀ ਨਜ਼ਰਾਂ ਮੇਰੇ ਤੇ ਟਿਕੀਆਂ ਹੋਈਆਂ ਸਨ।
ਮੈਂ ਮਨਾ ਕਰਦੇ ਕਰਦੇ ਰਹਿ ਗਈ, ਕਿਉਂਕਿ ਮੈਂ ਇੱਕ ਬਿਮਾਰ ਇਨਸਾਨ ਦਾ ਦਿਲ ਨਹੀਂ ਤੋੜ ਸਕਦੀ ਸੀ। ਮੈਂ ਸੋਚਿਆ ਜਦੋਂ ਉਹਨਾਂ ਦਾ ਮੁੰਡਾ ਆਵੇਗਾ ਤਾਂ ਉਸ ਨਾਲ ਗੱਲ ਕਰੂੰਗੀ ਕਿ ਮੈਂ ਸ਼ਾਦੀਸ਼ੁਦਾ ਹਾਂ ਅਤੇ ਮੇਰਾ ਪਤੀ ਜਿੰਦਾ ਹੈ ਤੇ ਮੈਨੂੰ ਯਕੀਨ ਹੈ ਉਹ ਮੇਰੀ ਗੱਲ ਨੂੰ ਜ਼ਰੂਰ ਸਮਝੇਗਾ ਤੇ ਆਪਣੇ ਮਾਂ-ਬਾਪ ਨੂੰ ਵੀ ਸਮਝਾ ਲਵੇਗਾ। ਮੇਰੀ ਹਾਂ ਨੇ ਜਿਵੇਂ ਉਹਨਾਂ ਦੇ ਅੰਦਰ ਇੱਕ ਨਵੀਂ ਜਾਨ ਫੂਕ ਦਿੱਤੀ ਸੀ। ਉਹ ਲੋਕ ਇੰਨੀ ਖੁਸ਼ੀ ਨਾਲ ਵਿਆਹ ਦੀ ਤਿਆਰੀ ਕਰ ਰਹੇ ਸੀ ਕਿ ਮੈਂ ਹੈਰਾਨ ਸੀ। ਮੇਰਾ ਇੱਕ ਇੱਕ ਦਿਨ ਬਹੁਤ ਹੀ ਮੁਸ਼ਕਿਲ ਨਾਲ ਲੰਘ ਰਿਹਾ ਸੀ। ਦੋ ਦਿਨ ਬਾਅਦ ਉਹਨਾਂ ਦਾ ਮੁੰਡਾ ਆਉਣ ਵਾਲਾ ਸੀ। ਅੱਜ ਘਰ ਵਿੱਚ ਬਹੁਤ ਚਹਿਲ ਪਹਿਲ ਸੀ, ਬਹੁਤ ਹੀ ਰੌਣਕ ਸੀ। ਮਾਂ ਪਿਤਾ ਜੀ ਨੇ ਪੂਰੇ ਘਰ ਨੂੰ ਚਮਕਾ ਰੱਖਿਆ ਸੀ, ਕਿਉਂਕਿ ਅੱਜ ਹੀ ਉਹਨਾਂ ਦਾ ਮੁੰਡਾ ਆਉਣ ਵਾਲਾ ਸੀ। ਮੈਂ ਮਾਂ ਪਿਤਾ ਜੀ ਦੇ ਨਾਲ ਬੈਠੀ ਸੀ। ਸੋਨੀ ਸਾਡੇ ਕੋਲ ਹੀ ਖੇਡ ਰਹੀ ਸੀ ਕਿ ਉਸੇ ਸਮੇਂ ਬਾਹਰ ਗੱਡੀ ਦਾ ਹਾਰਨ ਵੱਜਾ। ਮਾਂ ਬੋਲੀ, ਮੇਰਾ ਮੁੰਡਾ ਆ ਗਿਆ। ਉਸੇ ਸਮੇਂ ਉਹਨਾਂ ਦਾ ਮੁੰਡਾ ਅੰਦਰ ਦਾਖਲ ਹੋਇਆ, ਜਿਸ ਨੂੰ ਦੇਖਦੇ ਹੀ ਮੇਰੇ ਰੋਂਗਟੇ ਖੜੇ ਹੋ ਗਏ। ਇਹ ਤਾਂ ਅਮਿਤ ਸੀ, ਪਰ ਅਮਿਤ ਇਹਨਾਂ ਦਾ ਮੁੰਡਾ ਕਿਵੇਂ ਹੋ ਸਕਦਾ ਹੈ? ਮੇਰੇ ਸਿਰ ਤੇ ਅਸਮਾਨ ਡਿੱਗ ਪਿਆ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਫਿਰ ਅਚਾਨਕ ਮੈਂ ਬਿਜਲੀ ਦੀ ਤੇਜ਼ੀ ਨਾਲ ਸੋਨੀ ਵੱਲ ਵਧੀ ਤੇ ਉਸ ਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ ਤੇ ਪਿੱਛੇ ਹਟਦੇ ਹੋਏ ਬੋਲੀ, ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਨਾ ਕਰਨਾ, ਨਹੀਂ ਤਾਂ ਮੈਂ ਤੇਰੀ ਜਾਨ ਲੈ ਲਵਾਂਗੀ। ਜੇ ਤੂੰ ਮੇਰੀ ਕੁੜੀ ਨੂੰ ਨੁਕਸਾਨ ਪਹੁੰਚਾਇਆ ਤਾਂ ਮੈਂ ਤੈਨੂੰ ਵੀ ਨਹੀਂ ਛੱਡਾਂਗੀ। ਅਮਿਤ ਮੇਰੇ ਵੱਲ ਤੇਜ਼ੀ ਨਾਲ ਆਇਆ ਸੀ ਤੇ ਕਹਿਣ ਲੱਗਿਆ, ਕਵਿਤਾ, ਤੂੰ ਕਿੱਥੇ ਚਲੀ ਗਈ ਸੀ? ਮੈਂ ਤੈਨੂੰ ਕਿੰਨਾ ਲੱਭਿਆ, ਪਰ ਤੂੰ ਮੈਨੂੰ ਨਹੀਂ ਮਿਲੀ। ਅਮਿਤ ਜਿੰਨਾ ਮੇਰੇ ਕੋਲ ਆ ਰਿਹਾ ਸੀ, ਮੈਂ ਉਸ ਤੋਂ ਓਨਾ ਹੀ ਦੂਰ ਜਾ ਰਹੀ ਸੀ। ਅਮਿਤ ਦੇ ਅੰਦਾਜ਼ ਵਿੱਚ ਬੇਚੈਨੀ ਸੀ, ਬੇਤਾਬੀ ਸੀ ਤੇ ਆਪਣੀ ਕੁੜੀ ਨੂੰ ਮਿਲਣ ਦੀ ਤੜਫ ਵੀ ਸੀ, ਪਰ ਮੈਨੂੰ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ। ਮੈਂ ਤਾਂ ਡਰ ਦੇ ਮਾਰੇ ਕੰਬ ਰਹੀ ਸੀ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਅਮਿਤ ਨਾਲ ਮੇਰਾ ਕਦੇ ਸਾਹਮਣਾ ਵੀ ਹੋਵੇਗਾ। ਮੇਰੇ ਦਿਮਾਗ ਵਿੱਚ ਇਹੀ ਗੱਲ ਸੀ ਕਿ ਅਮਿਤ ਮੇਰੀ ਕੁੜੀ ਨੂੰ ਮੇਰੇ ਤੋਂ ਖੋਹ ਲਵੇਗਾ। ਅਮਿਤ ਮੇਰੇ ਤੋਂ ਬਾਰ-ਬਾਰ ਪੁੱਛ ਰਿਹਾ ਸੀ, ਕਵਿਤਾ, ਤੂੰ ਕਿੱਥੇ ਚਲੀ ਗਈ ਸੀ? ਪਲੀਜ਼ ਡਰ ਨਾ, ਮੈਂ ਤੈਨੂੰ ਤੇ ਸਾਡੀ ਕੁੜੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗਾ। ਅਸੀਂ ਦੋਵੇਂ ਹੀ ਇਸ ਸਮੇਂ ਭੁੱਲ ਗਏ ਸੀ ਕਿ ਸਾਡੇ ਇਲਾਵਾ ਕਮਰੇ ਵਿੱਚ ਮਾਂ ਪਿਤਾ ਜੀ ਵੀ ਹਨ। ਮਾਂ ਪਿਤਾ ਜੀ ਹੈਰਾਨੀ ਨਾਲ ਕਦੇ ਮੈਨੂੰ ਦੇਖਦੇ ਤਾਂ ਕਦੇ ਅਮਿਤ ਨੂੰ। ਉਹਨਾਂ ਦੀ ਤਾਂ ਕੁਝ ਸਮਝ ਵਿੱਚ ਹੀ ਨਹੀਂ ਆ ਰਿਹਾ ਸੀ। ਅਮਿਤ ਬੋਲਿਆ, ਕਵਿਤਾ, ਜਦੋਂ ਤੂੰ ਮੈਨੂੰ ਛੱਡ ਕੇ ਚਲੀ ਗਈ ਸੀ ਤਾਂ ਤੈਨੂੰ ਪਤਾ ਨਹੀਂ ਮੈਂ ਤੈਨੂੰ ਕਿੰਨਾ ਯਾਦ ਕੀਤਾ, ਤੇਰੀ ਯਾਦ ਵਿੱਚ ਕਿੰਨਾ ਤੜਫਿਆ ਹਾਂ। ਕੁੜੀ ਦੀ ਖਬਰ ਸੁਣ ਕੇ ਮੈਂ ਬਹੁਤ ਖੁਸ਼ ਹੋਇਆ ਸੀ, ਪਰ ਅਗਲੀ ਖਬਰ ਨੇ ਮੇਰੇ ਸਿਰ ਤੇ ਅਸਮਾਨ ਸੁੱਟ ਦਿੱਤਾ ਕਿ ਤੂੰ ਕੁੜੀ ਨੂੰ ਲੈ ਕੇ ਭੱਜ ਗਈ ਹੈ। ਮਾਂ ਨੇ ਮੈਨੂੰ ਦੱਸਿਆ ਕਿ ਤੂੰ ਆਪਣੇ ਕਿਸੇ ਪੁਰਾਣੇ ਆਸ਼ਿਕ ਦੇ ਨਾਲ ਭੱਜ ਗਈ ਹੈ, ਪਰ ਮੇਰਾ ਦਿਲ ਕਹਿੰਦਾ ਸੀ ਕਿ ਤੂੰ ਕਿਸੇ ਦੇ ਨਾਲ ਨਹੀਂ ਭੱਜੀ, ਬਲਕਿ ਮੇਰੀ ਮਾਂ ਤੋਂ ਪਰੇਸ਼ਾਨ ਹੋ ਕੇ ਆਪਣੀ ਕੁੜੀ ਨੂੰ ਲੈ ਕੇ ਭੱਜ ਗਈ ਹੈ। ਅਮਿਤ ਸੋਨੀ ਨੂੰ ਗੋਦ ਵਿੱਚ ਚੁੱਕਣ ਲਈ ਮਚਲ ਰਿਹਾ ਸੀ, ਪਰ ਮੈਂ ਹੁਣ ਵੀ ਡਰ ਰਹੀ ਸੀ ਤੇ ਸੋਨੀ ਨੂੰ ਸੀਨੇ ਨਾਲ ਲਗਾ ਰੱਖਿਆ ਸੀ। ਮੈਂ ਅਮਿਤ ਤੇ ਕਿਵੇਂ ਭਰੋਸਾ ਕਰ ਲੈਂਦੀ, ਜਿਸਨੇ ਇੱਕ ਸਾਲ ਤੱਕ ਮੇਰੇ ਹੱਕ ਦੇ ਲਈ ਕੋਈ ਵੀ ਆਵਾਜ਼ ਨਹੀਂ ਉਠਾਈ ਸੀ।
ਫਿਰ ਮੈਂ ਕਿਵੇਂ ਭਰੋਸਾ ਕਰ ਲੈਂਦੀ ਕਿ ਅੱਜ ਉਸ ਦਾ ਪਿਆਰ ਆਪਣੀ ਕੁੜੀ ਦੇ ਲਈ ਜਾਗ ਚੁੱਕਿਆ ਹੈ। ਉਹ ਤਾਂ ਆਪਣੀ ਮਾਂ ਦੀ ਹਾਂ ਵਿੱਚ ਹਾਂ ਮਿਲਾਉਣ ਵਾਲਾ ਮੁੰਡਾ ਸੀ ਤੇ ਉਹਨਾਂ ਦੀ ਮਾਂ ਨੂੰ ਤਾਂ ਮੁੰਡਾ ਚਾਹੀਦਾ ਸੀ ਨਾ। ਪਿਤਾ ਜੀ ਹੈਰਾਨੀ ਨਾਲ ਇਹ ਸਭ ਕੁਝ ਦੇਖ ਰਹੇ ਸੀ ਅਤੇ ਸਾਡੇ ਤੋਂ ਬਾਰ-ਬਾਰ ਪੁੱਛ ਰਹੇ ਸੀ ਕਿ ਬੇਟਾ, ਇਹ ਸਭ ਕੀ ਹੈ, ਕਿਉਂਕਿ ਉਹਨਾਂ ਦੀ ਨਜ਼ਰ ਵਿੱਚ ਤਾਂ ਮੈਂ ਵਿਧਵਾ ਸੀ ਤੇ ਮੈਂ ਵੀ ਇਹ ਜਾਣਨਾ ਚਾਹੁੰਦੀ ਸੀ ਕਿ ਅਮਿਤ ਉਹਨਾਂ ਦਾ ਮੁੰਡਾ ਕਿਵੇਂ ਹੋ ਗਿਆ। ਹੁਣ ਪਿਤਾ ਜੀ ਨੇ ਸੋਨੀ ਨੂੰ ਮੇਰੀ ਗੋਦੀ ਵਿੱਚੋਂ ਲੈ ਲਿਆ ਤੇ ਆਪਣੀ ਗੋਦੀ 'ਚ ਬਿਠਾ ਲਿਆ। ਫਿਰ ਹੌਲੀ-ਹੌਲੀ ਸਾਰੀ ਗੰਢਾਂ ਖੁੱਲਦੀਆਂ ਚੱਲੀਆਂ ਗਈਆਂ। ਅਮਿਤ ਮਾਂ ਪਿਤਾ ਜੀ ਦਾ ਇੱਕ ਹੀ ਮੁੰਡਾ ਸੀ। ਬਚਪਨ ਵਿੱਚ ਉਹਨਾਂ ਦੇ ਚਾਚਾ ਨੇ ਉਹਨਾਂ ਨੂੰ ਗੋਦ ਲੈ ਲਿਆ ਸੀ, ਕਿਉਂਕਿ ਉਹਨਾਂ ਦੇ ਚਾਚਾ ਜੀ ਦੀ ਕੋਈ ਔਲਾਦ ਨਹੀਂ ਸੀ। ਪਰ ਰੱਬ ਦੀ ਮਰਜ਼ੀ, ਅਮਿਤ ਨੂੰ ਗੋਦ ਲੈਂਦੇ ਹੀ ਉਹਨਾਂ ਦੇ ਘਰ ਬੱਚਿਆਂ ਦੀ ਲਾਈਨ ਲੱਗੀ। ਉਹਨਾਂ ਦੇ ਘਰ ਛੇ ਬੱਚਿਆਂ ਨੇ ਜਨਮ ਲਿਆ, ਤਿੰਨ ਮੁੰਡੇ ਤੇ ਤਿੰਨ ਕੁੜੀਆਂ। ਅਮਿਤ ਦਾ ਇੱਕ ਵੱਡਾ ਭਰਾ ਸੀ ਜਿਸ ਦਾ ਨਾਂ ਪ੍ਰਕਾਸ਼ ਸੀ। ਉਹ ਮਾਂ ਪਿਤਾ ਜੀ ਦੇ ਨਾਲ ਰਹਿੰਦਾ ਸੀ, ਪਰ ਇੱਕ ਰੋਡ ਐਕਸੀਡੈਂਟ ਵਿੱਚ ਪ੍ਰਕਾਸ਼ ਦੀ ਮੌਤ ਹੋ ਗਈ। ਮਾਂ ਪਿਤਾ ਜੀ ਹੁਣ ਬਿਲਕੁਲ ਇਕੱਲੇ ਹੋ ਗਏ ਸੀ ਤੇ ਉਹਨਾਂ ਨੇ ਆਪਣੇ ਭਰਾ ਨੂੰ ਕਿਹਾ ਕਿ ਹੁਣ ਅਮਿਤ ਨੂੰ ਮੈਨੂੰ ਦੇ ਦਿਓ, ਤੇਰੇ ਘਰ ਤਾਂ ਰੱਬ ਦੀ ਕਿਰਪਾ ਨਾਲ ਛੇ ਬੱਚੇ ਹਨ। ਪਰ ਅਮਿਤ ਦੀ ਚਾਚੀ ਇੱਕ ਲਾਲਚੀ ਔਰਤ ਸੀ। ਉਹਨਾਂ ਦੀ ਨਜ਼ਰ ਪਿਤਾ ਜੀ ਦੇ ਪੈਸਿਆਂ ਤੇ ਸੀ। ਉਹ ਅਮਿਤ ਦੇ ਜ਼ਰੀਏ ਪਿਤਾ ਜੀ ਦੇ ਪੈਸੇ ਲੈਂਦੀ ਸੀ। ਇਸ ਲਈ ਉਹਨਾਂ ਨੇ ਅਮਿਤ ਨੂੰ ਕਦੇ ਵੀ ਮਾਂ ਪਿਤਾ ਜੀ ਦੇ ਕੋਲ ਨਹੀਂ ਆਉਣ ਦਿੱਤਾ ਤੇ ਉਸ ਨੂੰ ਆਪਣੇ ਕਾਬੂ ਵਿੱਚ ਕਰਕੇ ਰੱਖਿਆ। ਚਾਚੀ ਉਸ ਨੂੰ ਹਮੇਸ਼ਾ ਇਮੋਸ਼ਨਲੀ ਬਲੈਕਮੇਲ ਕਰਦੀ ਸੀ ਤੇ ਉਹ ਮਾਂ ਪਿਤਾ ਜੀ ਦੇ ਕੋਲ ਆਉਂਦੀ ਤੇ ਖੂਬ ਸਾਰੇ ਪੈਸੇ ਲੈ ਕੇ ਜਾਂਦੇ ਸੀ। ਅਮਿਤ ਚਾਚੀ ਨੂੰ ਬਹੁਤ ਪਿਆਰ ਕਰਦਾ ਸੀ, ਕਿਉਂਕਿ ਉਸਨੇ ਬਚਪਨ ਤੋਂ ਹੀ ਚਾਚੀ ਨੂੰ ਆਪਣੀ ਮਾਂ ਦੇ ਰੂਪ ਵਿੱਚ ਦੇਖਿਆ ਸੀ। ਇਸ ਲਈ ਉਹਨਾਂ ਦੀ ਸਾਰੀ ਗੱਲ ਖੁਸ਼ੀ-ਖੁਸ਼ੀ ਮੰਨ ਲੈਂਦਾ ਸੀ। ਇੱਕ ਵਾਰ ਚਾਚੀ ਪਿਤਾ ਜੀ ਦੇ ਕੋਲ ਆਈ ਤੇ ਕਹਿਣ ਲੱਗੀ, ਅਮਿਤ ਦੀ ਪੜ੍ਹਾਈ ਦੇ ਲਈ ਇੱਕ ਮੋਟੀ ਰਕਮ ਦੀ ਜ਼ਰੂਰਤ ਹੈ। ਬੇਟੇ ਦੀ ਪੜ੍ਹਾਈ ਦਾ ਸੁਣ ਕੇ ਪਿਤਾ ਜੀ ਨੇ ਵੀ ਇੱਕ ਮੋਟੀ ਰਕਮ ਚਾਚੀ ਨੂੰ ਦੇ ਦਿੱਤੀ ਸੀ, ਪਰ ਚਾਚੀ ਨੇ ਉਸ ਰਕਮ ਨੂੰ ਆਪਣੇ ਖਰਚ ਵਿੱਚ ਲੈ ਲਿਆ ਤੇ ਅਮਿਤ ਨੂੰ ਵੈਸੇ ਹੀ ਛੋਟੇ-ਮੋਟੇ ਸਕੂਲ ਵਿੱਚ ਪੜ੍ਹਾਈ ਕਰਾਉਂਦੀ ਰਹੀ। ਮਾਂ ਪਿਤਾ ਜੀ ਸਮਝਦੇ ਕਿ ਉਹਨਾਂ ਦਾ ਮੁੰਡਾ ਵਿਦੇਸ਼ ਵਿੱਚ ਸੈਟਲ ਹੈ, ਉੱਥੇ ਹੀ ਪੜ੍ਹਾਈ ਕੀਤੀ ਹੈ, ਉੱਥੇ ਹੀ ਨੌਕਰੀ ਕਰਦਾ ਹੈ, ਪਰ ਉਹਨਾਂ ਦਾ ਮੁੰਡਾ ਤਾਂ ਇੱਥੇ ਹੀ ਕੋਈ ਛੋਟੀ-ਮੋਟੀ ਜਿਹੀ ਨੌਕਰੀ ਕਰਦਾ ਸੀ। ਅਮਿਤ ਨੇ ਵੀ ਆਪਣੇ ਮਾਪੇ ਨੂੰ ਇਹ ਗੱਲ ਨਹੀਂ ਦੱਸੀ ਸੀ ਕਿ ਉਹਨਾਂ ਨੂੰ ਦੁੱਖ ਹੋਵੇਗਾ। ਉਹ ਕਦੇ-ਕਦੇ ਸਾਲ ਦੋ ਸਾਲ ਵਿੱਚ ਆਪਣੇ ਮਾਪੇ ਨੂੰ ਮਿਲਣ ਆਉਂਦਾ ਸੀ ਤੇ ਉਹ ਇਹੀ ਦਿਖਾਵਾ ਕਰਦਾ ਸੀ ਕਿ ਉਹ ਵਿਦੇਸ਼ ਤੋਂ ਆਇਆ ਹੈ। ਇਸ ਸਮੇਂ ਵੀ ਅਮਿਤ ਚਾਚੀ ਦੇ ਘਰ ਤੋਂ ਹੀ ਆਪਣੇ ਮਾਪੇ ਨੂੰ ਮਿਲਣ ਆਇਆ ਸੀ, ਪਰ ਮੈਨੂੰ ਤੇ ਆਪਣੀ ਬੱਚੀ ਨੂੰ ਦੇਖ ਕੇ ਆਪਣੇ ਜਜ਼ਬਾਤ ਤੇ ਕਾਬੂ ਨਹੀਂ ਪਾ ਸਕਿਆ ਤੇ ਇਸ ਲਈ ਸਾਰਾ ਭੇਦ ਖੁੱਲ ਗਿਆ। ਅਮਿਤ ਨੇ ਦੱਸਿਆ ਕਿ ਜਦੋਂ ਤੂੰ ਬੱਚੇ ਨੂੰ ਲੈ ਕੇ ਹਸਪਤਾਲ ਤੋਂ ਭੱਜ ਗਈ ਸੀ ਤਾਂ ਉਸ ਰਾਤ ਮੈਂ ਬਹੁਤ ਰੋਇਆ ਸੀ। ਮੈਂ ਤਾਂ ਆਪਣੀ ਬੱਚੀ ਦੀ ਸ਼ਕਲ ਵੀ ਨਹੀਂ ਦੇਖ ਸਕਿਆ ਸੀ। ਬਾਅਦ ਵਿੱਚ ਮੈਨੂੰ ਅਹਿਸਾਸ ਹੋਇਆ ਕਿ ਤੇਰੇ ਨਾਲ ਕਿੰਨਾ ਵੱਡਾ ਜ਼ੁਲਮ ਹੋਇਆ ਹੈ।
ਤੇ ਮੈਂ ਕਿੰਨਾ ਗਲਤ ਸੀ ਕਿ ਤੇਰਾ ਸਾਥ ਵੀ ਨਹੀਂ ਦੇ ਸਕਿਆ। ਮੈਂ ਤੇਰੇ ਨਾਲ ਇੱਕ ਸਾਲ ਰਿਹਾ ਅਤੇ ਉਸ ਇੱਕ ਸਾਲ ਵਿੱਚ ਮੈਨੂੰ ਤੇਰੇ ਨਾਲ ਸ਼ਾਇਦ ਪਿਆਰ ਹੋ ਗਿਆ ਸੀ, ਜੋ ਮੈਨੂੰ ਬਾਅਦ ਵਿੱਚ ਜਾ ਕੇ ਪਤਾ ਚੱਲਿਆ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਮੈਂ ਤੇਰੇ ਤੇ ਆਪਣੀ ਬੱਚੀ ਦੇ ਲਈ ਬਹੁਤ ਤੜਫਦਾ ਸੀ ਕਿ ਕਾਸ਼ ਕਿਤੇ ਤੁਸੀਂ ਦੋਵੇਂ ਮਿਲ ਜਾਓ ਤਾਂ ਤੇਰੇ ਤੋਂ ਆਪਣੇ ਗੁਨਾਹਾਂ ਦੀ ਮਾਫੀ ਮੰਗ ਲਾਂ। ਮਾਂ ਤੇ ਪਿਤਾ ਜੀ ਨੇ ਮੈਨੂੰ ਗਲੇ ਨਾਲ ਲਗਾ ਲਿਆ, ਕਹਿਣ ਲੱਗੇ, ਅਸੀਂ ਤਾਂ ਤੈਨੂੰ ਆਪਣੀ ਨੂੰਹ ਬਣਾਉਣਾ ਚਾਹੁੰਦੇ ਸੀ, ਪਰ ਤੂੰ ਤਾਂ ਪਹਿਲਾਂ ਤੋਂ ਹੀ ਸਾਡੀ ਨੂੰਹ ਸੀ। ਉਹਨਾਂ ਨੇ ਸੋਨੀ ਨੂੰ ਵੀ ਖੂਬ ਪਿਆਰ ਕੀਤਾ। ਸੋਨੀ ਦੇ ਲਈ ਉਹਨਾਂ ਦੇ ਪਿਆਰ ਵਿੱਚ ਪਹਿਲਾਂ ਵੀ ਕੋਈ ਕਮੀ ਨਹੀਂ ਸੀ, ਪਰ ਹੁਣ ਤਾਂ ਸੋਨੀ ਉਹਨਾਂ ਦੀ ਆਪਣੀ ਪੋਤੀ ਸੀ। ਉਹਨਾਂ ਨੇ ਅਮਿਤ ਨੂੰ ਕਿਹਾ, ਤੂੰ ਚਾਹੇ ਤਾਂ ਆਪਣੀ ਚਾਚੀ ਦੇ ਨਾਲ ਰਹਿ ਸਕਦਾ ਹੈ, ਪਰ ਕਵਿਤਾ ਤੇ ਸੋਨੀ ਸਾਡੇ ਨਾਲ ਹੀ ਰਹਿਣਗੇ। ਅਸੀਂ ਲੋਕ ਇਹਨਾਂ ਦੇ ਬਿਨਾਂ ਨਹੀਂ ਰਹਿ ਸਕਦੇ। ਅਮਿਤ ਬੋਲਿਆ, ਨਹੀਂ ਪਿਤਾ ਜੀ, ਮੈਂ ਆਪਣੀ ਬੱਚੀ ਲਈ ਤੇ ਆਪਣੀ ਪਤਨੀ ਲਈ ਬਹੁਤ ਤੜਫਿਆ ਹਾਂ ਅਤੇ ਮੈਨੂੰ ਤੁਹਾਡੇ ਦੋਵਾਂ ਦੀ ਤਕਲੀਫ ਦਾ ਅਹਿਸਾਸ ਹੈ ਕਿ ਵੱਡੇ ਭਰਾ ਦੀ ਮੌਤ ਤੋਂ ਬਾਅਦ ਤੁਸੀਂ ਦੋਵੇਂ ਕਿੰਨੇ ਇਕੱਲੇ ਰਹਿ ਗਏ ਹੋ। ਚਾਚਾ ਤੇ ਚਾਚੀ ਨੂੰ ਰੱਬ ਨੇ ਬਹੁਤ ਔਲਾਦ ਦਿੱਤੀ ਹੈ, ਪਰ ਤੁਸੀਂ ਤਾਂ ਬਿਲਕੁਲ ਇਕੱਲੇ ਹੋ। ਚਾਚਾ ਤੇ ਚਾਚੀ ਆਪਣੇ ਬੱਚਿਆਂ ਦੇ ਨਾਲ ਖੁਸ਼ ਰਹਿ ਲੈਣਗੇ। ਮੈਂ ਤੁਹਾਡੇ ਨਾਲ ਹੀ ਰਹਾਂਗਾ ਤੇ ਆਪਣੀ ਪਤਨੀ ਬੱਚੇ ਦੇ ਨਾਲ ਰਹਾਂਗਾ। ਅਮਿਤ ਨੇ ਮੇਰੇ ਤੋਂ ਮਾਫੀ ਮੰਗੀ ਤੇ ਮੈਂ ਵੀ ਅਮਿਤ ਨੂੰ ਮਾਫ ਕਰ ਦਿੱਤਾ, ਕਿਉਂਕਿ ਅਮਿਤ ਦੀ ਵਜ੍ਹਾ ਨਾਲ ਮੈਨੂੰ ਇੰਨੇ ਪਿਆਰ ਕਰਨ ਵਾਲੇ ਸੱਸ ਸਹੁਰਾ ਦੇ ਰੂਪ ਵਿੱਚ ਮਾਂ-ਬਾਪ ਮਿਲੇ ਸੀ। ਹੁਣ ਮੇਰਾ ਪਰਿਵਾਰ ਪੂਰਾ ਹੋ ਚੁੱਕਿਆ ਸੀ। ਪਿਆਰ ਕਰਨ ਵਾਲੇ ਸੱਸ ਸਹੁਰਾ, ਜਾਨ ਛਿੜਕਣ ਵਾਲਾ ਪਤੀ ਤੇ ਇੱਕ ਪਿਆਰੀ ਜਿਹੀ ਧੀ। ਹੁਣ ਮੈਨੂੰ ਜ਼ਿੰਦਗੀ ਵਿੱਚ ਕੁਝ ਹੋਰ ਨਹੀਂ ਚਾਹੀਦਾ ਸੀ। ਸੱਚ ਕਹਿੰਦੇ ਹਨ, ਰੱਬ ਸਾਡਾ ਕਦੇ ਬੁਰਾ ਨਹੀਂ ਚਾਹੁੰਦਾ। ਉਹ ਆਪਣੇ ਬੰਦਿਆਂ ਲਈ ਹਮੇਸ਼ਾ ਕੁਝ ਨਾ ਕੁਝ ਚੰਗਾ ਹੀ ਸੋਚਦਾ ਹੈ। ਬਸ ਕਦੇ-ਕਦੇ ਅਸੀਂ ਨਾਸ਼ੁਕਰ ਹੋ ਜਾਂਦੇ ਹਾਂ ਤੇ ਬਹੁਤ ਜ਼ਿਆਦਾ ਮੁਸੀਬਤ ਪੈਣ ਤੇ ਆਪਣੇ ਰੱਬ ਨਾਲ ਨਾਰਾਜ਼ ਹੋ ਜਾਂਦੇ ਹਾਂ। ਪਰ ਹਿੰਮਤ ਨਾਲ ਕੰਮ ਲੈਣ ਵਾਲਿਆਂ ਤੇ ਹਰ ਹਾਲ ਵਿੱਚ ਖੁਸ਼ ਰਹਿਣ ਤੇ ਰੱਬ ਵੀ ਸਾਡੇ ਤੋਂ ਖੁਸ਼ ਹੁੰਦਾ ਹੈ ਤੇ ਉਸ ਦਾ ਬਦਲਾ ਉਹ ਸਾਨੂੰ ਜ਼ਰੂਰ ਦਿੰਦਾ ਹੈ। ਅਤੇ ਮੈਨੂੰ ਵੀ ਮੇਰੇ ਰੱਬ ਨੇ ਮੇਰੀ ਇੱਛਾਵਾਂ ਦਾ ਬਦਲਾ ਦਿੱਤਾ ਸੀ, ਮੈਨੂੰ ਇੰਨੇ ਪਿਆਰੇ ਰਿਸ਼ਤੇ ਦੇ ਕੇ। ਤਾਂ ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਹਨ? ਕਮੈਂਟ ਕਰਕੇ ਜ਼ਰੂਰ ਦੱਸਣਾ।